ਲੁਧਿਆਣਾ ਦੇ ਵਿੱਚ ਨਜਾਇਜ਼ ਕਬਜ਼ੇ ਹਟਵਾਉਣ ਪਹੁੰਚੀ ਨਗਰ ਨਿਗਮ ਦੀ ਟੀਮ ਨੂੰ ਲੋਕਾਂ ਦੇ ਗੁੱਸੇ ਦਾ ਕੁਝ ਇਸ ਤਰੀਕੇ ਸਾਹਮਣਾ ਕਰਨਾ ਪਿਆ। ਤਸਵੀਰਾਂ ਲੁਧਿਆਣਾ ਦੇ ਇੰਡਸਟਰੀਅਲ ਏਰੀਆ ਮੈਟਰੋ ਰੋਡ ਦੀਆਂ ਨੇ। ਅਧਿਕਾਰੀ ਕਬਜ਼ਾ ਹਟਵਾਉਣ ਦੇ ਲਈ ਪੁਲਿਸ ਬਲ ਦੇ ਨਾਲ ਪਹੁੰਚੇ ਸੀ। ਜੇਸੀਬੀ ਮਸ਼ੀਨਾਂ ਦੇ ਨਾਲ ਮਿੰਟਾਂ ਵਿੱਚ ਲੋਕਾਂ ਦੇ ਮਕਾਨ ਢਹਿ ਢੇਰੀ ਕਰ ਦਿੱਤੇ ਗਏ। ਆਪਣੇ ਆਸ਼ਿਆਨੇ ਢਹਿੰਦੇ ਵੇਖ ਕੇ ਲੋਕ ਵੀ ਆਪਣੇ ਗੁੱਸੇ ਤੇ ਕਾਬੂ ਨਾ ਰੱਖ ਸਕੇ। ਹਾਲਾਤ ਅਜਿਹੇ ਬਣੇ ਕਿ ਲੋਕਾਂ ਤੇ ਪੁਲਿਸ ਦੇ ਵਿੱਚ ਟਕਰਾਅ ਹੋਇਆ। ਭੀੜ ਨੇ ਪੱਥਰਬਾਜ਼ੀ ਕੀਤੀ ਤੇ ਪੁਲਿਸ ਨੇ ਲਾਠੀਚਾਰਜ।
इस टाइम सुबह का नाम यहाँ से कारपोरेशन वाले आ गए, फिर हमारे तोड़ फोड़ में चाहिए, कोई नोटिस नहीं दिया ना कुछ दिया, आने का नाम लाठी चार्ज कर दिया और बताया भी नहीं किसी ने भाई का नाम 2-4 दिन पहले टाइम देना चाहिए बंदे को, है आते लाठी चार्ज कर दिया। फिर
कितने बंदों को चोट है? कितने बंदों को
काफी बंदों को चोट है।
ਹਫੜਾ ਦਫੜੀ ਦੇ ਵਿੱਚ ਲੋਕਾਂ ਨੇ ਆਪਣੇ ਘਰਾਂ ਦਾ ਸਮਾਨ ਬਾਹਰ ਕੱਢਿਆ। ਕਿਸੇ ਨੇ ਕਾਂਗਰਸ ਸਰਕਾਰ ਨੂੰ ਕੋਸਿਆ ਤਾਂ ਕਿਸੇ ਨੇ ਮਿਹਨਤ ਨਾਲ ਬਣਾਏ ਆਪਣੇ ਮਕਾਨ ਨਾ ਤੋੜਨ ਦੀ ਬੇਨਤੀ ਕੀਤੀ।
ਅਸੀਂ ਇਹ ਬੇਨਤੀ ਕਰਨਾ ਚਾਹ ਰਹੇ ਕੈਪਟਨ ਸਾਹਿਬ ਨੂੰ, ਕੈਪਟਨ ਸਾਹਿਬ, ਜਿਹੜੀ ਅਸੀਂ ਦਲਿਤ ਸਮਾਜ ਨੇ ਸਰਕਾਰ ਬਣਾਈ ਹੈ, ਇਹਦੀ ਰੱਖਿਆ ਕਰੋ। ਜੇ ਰੱਖਿਆ ਨਹੀਂ ਕਰ ਸਕਦੇ ਤਾਂ ਇਹਨਾਂ ਨੂੰ ਜਾਨ ਤੋਂ ਮਰਵਾ ਦਿਓ। ਅਸੀਂ ਵੋਟਾਂ ਦਿਲੋਂ ਜਾਨ ਤੇ ਵੋਟਾਂ ਪਾਈ ਹੈ, ਤੁਹਾਡੀ ਸਰਕਾਰ ਬਣਾਈ ਹੈ। ਇੱਥੇ ਜੀ ਇੱਥੇ ਚੁੱਕੀ 500 ਝੁੱਗੀਆਂ ਤੋੜਤੀ, 500 ਝੁੱਗੀਆਂ ਤੋੜਤੀ ਇਹਨਾਂ ਨੇ।
ਪ੍ਰਸ਼ਾਸਨ ਨੂੰ ਕਬਜ਼ਾ ਹਟਾਉਣ ਦੀ ਕਿੰਨੀ ਕਾਹਲ ਸੀ, ਇਸ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇੱਕ ਮਕਾਨ ਨੂੰ ਤੋੜਨ ਦੇ ਦੌਰਾਨ ਇਹ ਬੱਚਾ ਘਰ ਦੇ ਅੰਦਰ ਹੀ ਰਹਿ ਗਿਆ ਸੀ। ਹਾਲਾਂਕਿ ਮੌਕਾ ਰਹਿੰਦਿਆਂ ਉਸ ਨੂੰ ਬਾਹਰ ਕੱਢ ਲਿਆ ਗਿਆ।
धक्का देकर बाहर काट दिए ना, बच्चे अंदर ही रह गए थे जी। अंदर बच्चे रह गए थे जी। यहाँ
एक एकदम आए, सारे तोड़ फोड़ करी, बच्चा अंदर ही रह गया था, घरवाली बाहर आ गई थी, एकदम बच्चा अंदर ही दब गया था। हाँ, लाठी चेंज करी उन्होंने, लाठी बजाई घरवाली के। बच्चा 15-10 दिन का हैगा।
ਲੁਧਿਆਣਾ ਦੇ ਇੰਡਸਟਰੀਅਲ ਏਰੀਆ ਮੈਟਰੋ ਰੋਡ ਇਲਾਕੇ ਦੇ ਵਿੱਚ ਵੱਡੀ ਗਿਣਤੀ ਵਿੱਚ ਝੁੱਗੀਆਂ ਝੋਪੜੀਆਂ ਉਸਾਰੀਆਂ ਗਈਆਂ ਨੇ। ਇਹਨਾਂ ਝੌਂਪੜੀਆਂ ਦੇ ਵਿੱਚ ਰਹਿਣ ਵਾਲੇ ਲੋਕ ਇੰਡਸਟਰੀਅਲ ਏਰੀਆ ਦੇ ਵਿੱਚ ਹੀ ਕੰਮਕਾਰ ਕਰਦੇ ਨੇ। ਪੁਲਿਸ ਦੇ ਨਾਲ ਹੋਈ ਝੜਪ ਵਿੱਚ ਕਰੀਬ 50 ਲੋਕ ਜ਼ਖਮੀ ਹੋਏ ਨੇ। ਪੁਲਿਸ ਅਤੇ ਲੋਕਾਂ ਦੇ ਵਿਚਕਾਰ ਇਹ ਟਕਰਾਅ ਲੰਬਾ ਚੱਲਿਆ ਤੇ ਆਖਿਰਕਾਰ ਪ੍ਰਸ਼ਾਸਨ ਨੂੰ ਵਾਪਸ ਮੁੜਨਾ ਪਿਆ। ਪਰ ਇਸ ਦੌਰਾਨ ਜਿੰਨੀ ਵੀ ਕਾਰਵਾਈ ਕੀਤੀ ਗਈ, ਉਸ ਦੇ ਨਾਲ ਵੱਡੀ ਗਿਣਤੀ ਘਰਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਸੀ।